ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਅੱਜ ਅਸੀਂ ਪਹੁੰਚੇ ਹਾਂ ਸ਼ਾਹਕੋਟ ਮੁਹੱਲਾ ਬਾਗਵਾਲੇ ਵਿੱਚ, ਜਿੱਥੇ ਕਿ ਮੁਹੱਲਾ ਵਾਸੀਆਂ ਵੱਲੋਂ ਸਮਾਜ ਸੇਵਾ ਕਮੇਟੀ ਦਾ ਗਠਨ ਕੀਤਾ ਗਿਆ ਹੈ ਤੇ ਆਜੋ ਤੁਹਾਡੀ ਗੱਲਬਾਤ ਉਹਨਾਂ ਦੇ ਪ੍ਰਧਾਨ ਰਾਜੂ ਜੀ ਨਾਲ ਕਰਾ ਰਹੇ ਹਾਂ। ਉਹਦੇ ਬਾਰੇ ਕੀ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਨਾ ਸਾਰੀ ਸੇਵਾ ਕਰਨਾ ਚਾਹੁੰਦਾ ਵਾਂ। ਇਹ ਪਬਲਿਕ ਦੀ ਚੀਜ਼ ਨਹੀਂ ਹੈਗੀ ਆ। ਇਹਨਾਂ ਸਾਰਿਆਂ ਨਾਲ ਸੇਵਕ ਬਣ ਕੇ ਰਹਿਣਾ ਵਾ। ਹਰ ਇੱਕ ਤਰ੍ਹਾਂ ਦੀ ਸਹਾਇਤਾ ਇਹਨਾਂ ਦੀ ਕਰਨੀ ਆ, ਜਿੱਦਾਂ ਜਿੰਨੀ ਮੇਰੇ ਤੋਂ ਹੋ ਸਕੇ ਵੱਧ ਤੋਂ ਵੱਧ। ਮੇਰੀ ਸਾਰੀ ਪਾਰਟੀ ਨਾਲ ਆ, ਮੇਰੇ ਬੰਟੀ ਭਾਜੀ ਨਾਲ ਆ, ਹੋਰ ਵੀ ਸਾਰੇ ਮੇਰੇ ਸੱਜਣ ਮਿੱਤਰ। ਅਸੀਂ ਰਲ ਕੇ ਸਾਰਿਆਂ ਦੀ ਸੇਵਾ ਕਰਨੀ ਆ ਤੇ ਬਸ ਤਰੱਕੀ 'ਚ ਲਿਆਉਣਾ ਸਾਡਾ ਪੰਜਾਬ। ਹੋਰ ਕੋਈ ਨਸ਼ੇਬਾਜ਼, ਕੋਈ ਨਸ਼ੇ ਨੁਸ਼ੇ ਕਰਦਾ ਵਾ, ਉਹਨੂੰ ਰੋਕਣ ਦੀ ਕੋਸ਼ਿਸ਼ ਕਰਨੀ ਆ ਵੀ ਨਸ਼ੇ ਮੁਹੱਲੇ 'ਚ ਨਹੀਂ ਆਉਣੇ ਚਾਹੀਦੇ।
ਠੀਕ ਹੈ ਜੀ। ਤੇ ਬੰਟੀ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿੱਦਾਂ ਸੁਸਾਇਟੀ ਬਣਾਈ ਉਹਦੇ ਬਾਰੇ? ਨਾਮ ਕੀ ਹੈ ਸੁਸਾਇਟੀ ਦਾ?
ਸਮਾਜ ਸੇਵਾ ਕਮੇਟੀ। ਅੱਜ ਵਾਰਡ ਨੰਬਰ ਅੱਠ ਦੇ ਵਿੱਚ ਨੌਜਵਾਨਾਂ ਨੇ ਮਿਲ ਕੇ ਇਸ ਕਮੇਟੀ ਦਾ ਗਠਨ ਕੀਤਾ, ਜਿਸ ਦੇ ਵਿੱਚ ਰਾਜਕੁਮਾਰ ਰਾਜੂ ਜੀ ਨੂੰ ਪ੍ਰਧਾਨ ਤੇ ਅਮਰਜੀਤ ਮੱਟੂ ਨੂੰ ਚੇਅਰਮੈਨ ਬਣਾਇਆ ਗਿਆ। ਅ, ਤਕਰੀਬਨ ਵੀਹ ਮੈਂਬਰਾਂ ਦੀ ਇਹ ਕਮੇਟੀ ਆ ਔਰ ਸਾਰਿਆਂ ਨੇ ਰਲ ਮਿਲ ਕੇ ਪ੍ਰਣ ਕੀਤਾ ਕਿ ਸਮਾਜ ਸੇਵਾ ਦੇ ਜਿੰਨੇ ਵੀ ਕੰਮ ਆ, ਉਹਦੇ ਵਿੱਚ ਅਸੀਂ ਹਿੱਸਾ ਪਾਵਾਂਗੇ। ਜਿਸ ਨੂੰ ਕਿਸੇ ਤਰ੍ਹਾਂ ਦੀ ਵੀ ਮਦਦ ਦੀ ਜ਼ਰੂਰਤ ਹੋਏਗੀ, ਮਦਦ ਕੀਤੀ ਜਾਵੇਗੀ। ਨਸ਼ਿਆਂ ਨੂੰ ਰੋਕਥਾਮ ਕਰਨ ਦੀ ਕੋਸ਼ਿਸ਼ ਕਰਾਂਗੇ, ਨੌਜਵਾਨਾਂ ਨੂੰ ਸਮਝਾਵਾਂਗੇ, ਨੌਜਵਾਨਾਂ ਨੂੰ ਖੇਡਾਂ ਵੱਲ ਪਾਉਣ ਦੀ ਕੋਸ਼ਿਸ਼ ਕਰਾਂਗੇ। ਇਹੀ ਇਸ ਕਮੇਟੀ ਦਾ ਮੰਤਵ ਆ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਾਡਾ ਸਾਥ ਦਿਓ ਤੇ ਇਸ ਕਮੇਟੀ ਨੂੰ ਅਸੀਂ ਵੱਧ ਤੋਂ ਵੱਧ ਉੱਚੀਆਂ ਬੁਲੰਦੀਆਂ ਤੇ ਲੈ ਕੇ ਜਾ ਸਕੀਏ।